ਆਹ ਘੋੜਾ ਖਲੋਤਾ ਪਿਆ ਨਾ ਇੱਥੇ, ਠੀਕ ਹੈ ਨਾ ਇਹ ਖਰਾਬ ਹੋ ਗਿਆ ਸੀਗਾ, ਠੀਕ ਹੈ।
ਘੋੜਾ ਬੜਾ ਟਰਾਲਾ
ਪਿੱਛੋਂ ਆ ਰਹੀ ਸੀਗੀ ਗੱਡੀ, ਠੀਕ ਹੈ, ਉਹਦੇ ਕੋਲ ਕੰਟਰੋਲ ਨਹੀਂ ਹੋਇਆ, ਉਹ ਆ ਕੇ ਵਿੱਚ ਵੱਜ ਗਿਆ। ਪਿੱਛੋਂ ਫਿਰ ਉਸ ਤੋਂ ਬਾਅਦ ਦੋ ਤਿੰਨ ਗੱਡੀਆਂ ਲਗਾਤਾਰ ਹੀ ਵਿੱਚ ਵੱਜਦੀਆਂ ਰਹੀਆਂ। ਫਿਰ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਕੱਢਣ ਦੀ, ਠੀਕ ਹੈ।
ਤੂੰ ਗੱਡੀ ਪਿਆ ਆ ਜੂਗਾ ਜਾ
ਉਸ ਤੋਂ ਬਾਅਦ ਇੱਕ ਬੰਦਾ ਖਲੋਤਾ ਸੀਗਾ ਟਰੱਕ ਦੇ ਇਸ ਪਾਸੇ ਠੀਕ ਹੈ।
ਚੱਲ ਜੀ ਦੇ ਦੋ ਤੈਨੂੰ ਗੱਡੀ ਕਿਹੜੇ ਬੰਬੇ ਚੱਲੀ ਜਾ ਤੂੰ ਗੱਡੀ ਤੇ ਡਰਾਈਵਰ ਹੈ ਡਰਾਈਵਰ ਕੌਣ ਆ
ਫਿਰ ਇੱਕ ਟਰੱਕ ਵਾਲਾ ਆਇਆ ਇਧਰੋਂ ਉਹ ਪੀਂਦਾ ਪਿਆ ਸੀਗਾ ਦਾਰੂ ਠੀਕ ਹੈ, ਦਾਰੂ ਪੀਂਦਾ ਪਿਆ ਸੀਗਾ ਤੇ ਅ- ਉਹਨੇ ਦੂਸਰੇ ਡਰਾਈਵਰ ਨੂੰ ਵੀ ਕਿਹਾ ਕਿ ਤੂੰ ਦਾਰੂ ਪੀ ਲੈ।
ਜਾ ਤੂੰ ਮੁੰਡੇ ਫੜ ਲੈ ਫੜ ਲੈ
ਅਸੀਂ ਉਹਨੂੰ ਮਨਾ ਕੀਤਾ, ਫਿਰ ਅਸੀਂ ਉਹਨੂੰ ਕਿਹਾ ਕਿ ਤੂੰ ਚਲਾ ਜਾ, ਠੀਕ ਹੈ। ਉਹਨੇ ਜਾਣ ਦੀ ਬਜਾਏ ਆਪਣੀ ਗੱਡੀ ਸਟਾਰਟ ਕੀਤੀ ਗੱਡੀ ਸਟਾਰਟ ਕਰਕੇ ਸਿੱਧੀ ਫੁੱਟਪਾਥ ਦੇ ਪਰਲੇ ਪਾਸੇ ਲੈ ਗਿਆ।
ਜਾ ਉਹ ਲੈ ਜਾ ਗੱਡੀ ਫੜ ਲੈ ਉਹਨੇ ਡਰਾਈਵਰ ਫੜ ਲੈ
ਨੇ ਇਹ ਭਾਈ ਚੱਲਦੇ ਟਰੱਕ ਤੇ ਸ਼ਾਇਦ ਦਾਰੂ ਪੀਂਦਾ ਪਿਆ ਸੀ?
ਲੈ ਤੂੰ
ਬਾਈ ਉਹਨੇ ਟਰੱਕ ਖ- ਪਹਿਲਾਂ ਪਿ- ਪਿੱਛੋਂ ਪੀਂਦਾ ਆਂਦਾ ਪਿਆ ਸੀਗਾ, ਠੀਕ ਹੈ। ਅਸੀਂ ਬੋਤਲ ਵੀ ਦਿੱਤੀ ਆ ਉਹਨਾਂ ਨੂੰ, ਠੀਕ ਹੈ। ਦਾਰੂ ਪੀ ਕੇ ਅਸੀਂ ਉਹਨੂੰ ਮਨਾ ਕੀਤਾ ਭਾਈ ਤੂੰ ਜਾ ਸਕਦਾ, ਠੀਕ ਹੈ। ਉਸ ਬੰਦੇ ਨੇ ਦਾਰੂ ਪੀ ਕੇ ਗੱਡੀ ਕੀਤੀ ਸਟਾਰਟ। ਆਹ ਦੇਖੋ ਚਾਬੀ ਮੇਰੇ ਕੋਲ ਹਾਂਜੀ, ਬੰਦੇ ਬਸ ਦੁਆ ਕਰੋ ਕਿ ਬਚ ਜਾਣ ਦੋਨੇ ਬੰਦੇ ਠੀਕ ਹੈ।
ਨਹੀਂ ਬੰਦੇ ਦੋਨੋਂ ਠੀਕ ਹੈ?
ਨਹੀਂ ਅੱਗੇ।
ਇੱਕ ਦੀ ਤਾਂ ਲੱਤ ਬਿਲਕੁਲ ਡੈਮੇਜ ਹੋ ਗਈ ਹੈ, ਦੂਸਰਾ ਉਹਦੇ ਵਿੱਚ ਬਿਲਕੁਲ ਦੱਬਿਆ ਗਿਆ ਸੀਗਾ
ਜਿੱਦਾਂ ਉਹਨੂੰ ਕ੍ਰੇਨ ਦੇ ਨਾਲ ਖਿੱਚ ਕੇ ਕੱਢਿਆ ਗਿਆ ਬਾਹਰੋਂ, ਵੱਜ ਜਾਏਗਾ ਬੰਦਾ?
ਹਾਂਜੀ ਭਾਈ, ਬਚ ਜਾਏਗਾ ਜੀ। ਅਸੀਂ ਕ੍ਰੇਨ।
ਹਾਂਜੀ ਸਰ, ਕੀ ਹੈਗਾ ਮਾਮਲਾ ਜੀ ਇਹ
ਇਹ ਮਾਮਲਾ ਇਹ ਹੈ ਕਿ ਸ- ਸ- ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ ਸੀ ਜੀ, ਤੇ ਜਿਹੜਾ ਫੱਟੜ ਸੀ ਉਹਨਾਂ ਨੂੰ ਸਰਕਾਰੀ ਹਸਪੀਟਲ ਭੇਜ ਦਿੱਤਾ ਗਿਆ ਤੇ ਜਿਹੜੀਆਂ ਗੱਡੀਆਂ ਵਾ ਇਹਨਾਂ ਨੂੰ ਟੋਹ ਕਰਾ ਕੇ ਥੱਲੇ ਲਾਇਆ ਗਿਆ ਤੇ ਜੋ ਜਾਮ ਸੀ ਉਹਨੂੰ ਖੁਲਵਾ ਦਿੱਤਾ ਗਿਆ ਵਾ ਤੇ ਆਪਣੇ ਜੋ ਥਾਣਾ 8 ਨੰਬਰ ਡਿਵੀਜ਼ਨ ਦੀ ਪੁਲਿਸ ਆ ਉਹ ਜਾਂਚ ਕਰ ਰਹੀ ਹੈ ਇਹ ਐਕਸੀਡੈਂਟ ਨਹੀਂ ਜੀ ਨਹੀਂ ਜਾਨੀ ਕੋਈ ਨੁਕਸਾਨ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?